ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰੂ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਬਨਾਸੀ ਖੇਲ ਰਚਾਇਆ, ਆਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਕਿੰਥਾ ਨਰਾਸ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੁਆ ਨਿਰਤ ਕਾ ਸੋਈ ਦਾਨ, ਬ੍ਰਹਮ ਅੰਚਲਾ ਲੈ ਪੈਰੇ ਸੁਜਾਨ। ਬਹੁ ਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜੰਗੋਟਾ ਸਿਫਤ ਉਡਾਨੀ, ਸਿੰਘੀ ਸ਼ਬਦ ਅਨਾਹਤ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤ ਮਿਰਗਾਨੀ ਲੈ ਪੈਰੇ ਗੁਰ ਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਟੱਲੀ ਤਾਹਿ ਲਾਗੇ। ਸੁਰਤ ਕੀ ਸੋਈ ਲੈ ਸਤਿਗੁਰ ਸੀਵੈ, ਜੋ ਰਾਖੈ ਸੋ ਨਿਰਭਉ ਥੀਵੈ। ਛਾਂ ਸੁਪੈਦ ਜਰਦ ਸੁਰਖਾਈ, ਜੋ ਲੈ ਪੈਰੇ ਸੋ ਗੁਰ ਭਾਈ। ਤ੍ਰੈ ਗੁਣ ਚਕਮਕ ਅਗਨ ਮਥ ਪਾਈ, ਦੁਖ ਸੁਖ ਧੂਣੀ ਦੇ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੈਂ ਸੁਰਤ ਹਮਾਰੀ। ਪਾਉ ਭੋਜਨ ਅੰਮ੍ਰਿਤ ਕਰ ਪਾਇਆ, ਬੁਰਾ ਭਲਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਪਰਉਆ ਬਹੁ ਗੁਣਾ, ਕਰ ਮੰਡਲ ਤੁੰਬਾ ਕਿਸਤੀ ਘਣਾ।
ਅੰਮ੍ਰਿਤ ਪਿਆਲਾ ਉਦਕ ਮਨ ਦਇਆ, ਜੋ ਪੀਵੈ ਸੋ ਸੀਤਲ ਭਇਆ। ਇੜਾ ਮੈਂ ਆਵੈ ਪਿੰਗਲਾ ਮੈਂ ਧਾਵੈ, ਸੁਖ ਮਨਾ ਕੇ ਕਰ ਸਹਿਜ ਸਮਾਵੈ। ਨਰਾਸ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਥਿਰ ਰਿੱਧ ਅੰਬਰ ਪਦ ਦੰਦਾ, ਧੀਰਜ ਪੌੜੀ ਤਪ ਕਰ ਖੰਡਾ। ਵਸ ਕਰ ਆਸਾ ਸਮ ਦ੍ਰਿਸ਼ਟ ਚੁਗਾਨ, ਹਰਖ ਸੋਗ ਮੈਂ ਮਨ ਨਹੀਂ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨੈ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋ ਪ੍ਰੀਤ ਕੇ ਬਾਨ। ਅਕਲ ਕੇ ਬਰਛੀ ਗੁਣਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖ ਮਗੜ ਤੋੜ ਨਿਰਭਉ ਘਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਬਿਨਾਸੀ ਸੂਖਮ ਵੇਦ, ਨਿਰਬਾਨ ਵਿਦਿਆ ਅਪਾਰ ਅਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰਿ ਨਾਮ, ਨਿਹਚਲ ਆਸਨ ਕਰ ਬਿਸਰਾਮ। ਤਿਲਕ ਸਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਾਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪਤੰਬਰ ਮਨ ਮਿਰਗਛਾਲਾ, ਚੀਤ ਚਿਤੰਬਰ ਰੁਣ ਚੁਨ ਮਾਲਾ। ਬੁੱਧ ਬਗੰਬਰ ਕੁਲਾਪੋ ਸਤੀਨ, ਖੌਸ ਖੁੜਾਵਾਂ ਏ ਮਤਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪੈਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਗਤਾ ਫਿਰੈ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੈ ਤਤ ਵਰੋਲੇ। ਐਸੀ ਮਤਰਾ ਲੈ ਪੈਰੇ ਕੋਈ, ਆਵਾ ਗਵਨ ਮਿਟਾਵੈ ਸੋਈ। ਆਵਾ ਗਮਨ ਮਿਟਾਵੈ ਸੋਈ। ਇਤੀ ਸ੍ਰੀ ਮੰਤਰ ਆਨੰਦ ਕੰਦ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀ ਕਾ ਮੰਤਰ ਸਪੂਰਨ। ਪੜਤੇ ਸੁਣਤੇ ਮੋਖ ਮੁਕਤ ਲਹੰਤੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰੂ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਬਨਾਸੀ ਖੇਲ ਰਚਾਇਆ, ਆਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਕਿੰਥਾ ਨਰਾਸ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੁਆ ਨਿਰਤ ਕਾ ਸੋਈ ਦਾਨ, ਬ੍ਰਹਮ ਅੰਚਲਾ ਲੈ ਪੈਰੇ ਸੁਜਾਨ। ਬਹੁ ਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜੰਗੋਟਾ ਸਿਫਤ ਉਡਾਨੀ, ਸਿੰਘੀ ਸ਼ਬਦ ਅਨਾਹਤ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤ ਮਿਰਗਾਨੀ ਲੈ ਪੈਰੇ ਗੁਰ ਪੂਤਾ।
ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਟੱਲੀ ਤਾਹਿ ਲਾਗੇ। ਸੁਰਤ ਕੀ ਸੋਈ ਲੈ ਸਤਿਗੁਰ ਸੀਵੈ, ਜੋ ਰਾਖੈ ਸੋ ਨਿਰਭਉ ਥੀਵੈ। ਛਾਂ ਸੁਪੈਦ ਜਰਦ ਸੁਰਖਾਈ, ਜੋ ਲੈ ਪੈਰੇ ਸੋ ਗੁਰ ਪਾਈ। ਤ੍ਰੈ ਗੁਣ ਚਕਮਕ ਅਗਨ ਮਥ ਪਾਈ, ਦੁਖ ਸੁਖ ਧੂਣੀ ਦੇ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੈਂ ਸੁਰਤ ਹਮਾਰੀ। ਪਾਉ ਭੋਜਨ ਅੰਮ੍ਰਿਤ ਕਰ ਪਾਇਆ, ਬੁਰਾ ਭਲਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਪਰਉਆ ਬਹੁ ਗੁਣਾ, ਕਰ ਮੰਡਲ ਤੁੰਬਾ ਕਿਸਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਇਆ, ਜੋ ਪੀਵੈ ਸੋ ਸੀਤਲ ਭਇਆ। ਇੜਾ ਮੈਂ ਆਵੈ ਪਿੰਗਲਾ ਮੈਂ ਧਾਵੈ, ਸੁਖ ਮਨਾ ਕੇ ਕਰ ਸਹਿਜ ਸਮਾਵੈ। ਨਰਾਸ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਥਿਰ ਰਿੱਧ ਅੰਬਰ ਪਦ ਦੰਦਾ, ਧੀਰਜ ਫੌੜੀ ਤਪ ਕਰ ਖੰਡਾ। ਵਸ ਕਰ ਆਸਾ ਸਮ ਦ੍ਰਿਸ਼ਟ ਚੁਗਾਨ, ਹਰਖ ਸੋਗ ਮੈਂ ਮਨ ਨਹੀਂ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨੈ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋ ਪ੍ਰੀਤ ਕੇ ਬਾਨ। ਅਕਲ ਕੇ ਬਰਛੀ ਗੁਣਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖ ਮਗੜ ਤੋੜ ਨਿਰਭਉ ਘਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਬਿਨਾਸੀ ਸੂਖਮ ਵੇਦ, ਨਿਰਬਾਣ ਵਿਦਿਆ ਅਪਾਰ ਅਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਨ ਕਰ ਬਿਸਰਾਮ। ਤਿਲਕ ਸਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਾਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪਤੰਬਰ ਮਨ ਮਿਰਗਛਾਲਾ, ਚੀਤ ਚਿਤੰਬਰ ਰਣ ਚੁਨ ਮਾਲਾ। ਬੁੱਧ ਬਗੰਬਰ ਕੁਲਾਪੋ ਸਤੀਨ, ਖੌਸ ਖੜਾਵਾਂ ਏ ਮਤਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪੈਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਗਤਾ ਫਿਰੈ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੈ ਤਤ ਵਰੋਲੇ। ਐਸੀ ਮਤਰਾ ਲੈ ਪੈਰੇ ਕੋਈ, ਆਵਾ ਗਵਨ ਮਿਟਾਵੈ ਸੋਈ। ਆਵਾ ਗਮਨ ਮਿਟਾਵੈ ਸੋਈ। ਇਤੀ ਸ੍ਰੀ ਮੰਤਰ ਆਨੰਦ ਕੰਦ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀ ਕਾ ਮੰਤਰ ਸਪੂਰਨ। ਪੜਤੇ ਸੁਣਤੇ ਮੋਖ ਮੁਕਤ ਲਹੰਤੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰੂ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਬਨਾਸੀ ਖੇਲ ਰਚਾਇਆ, ਆਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਕਿੰਥਾ ਨਰਾਸ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੁਆ ਨਿਰਤ ਕਾ ਸੋਈ ਦਾਨ, ਬ੍ਰਹਮ ਅੰਚਲਾ ਲੈ ਪੈਰੇ ਸੁਜਾਨ। ਬਹੁ ਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜੰਗੋਟਾ ਸਿਫਤ ਉਡਾਨੀ, ਸਿੰਘੀ ਸ਼ਬਦ ਅਨਾਹਤ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤ ਮਿਰਗਾਨੀ ਲੈ ਪੈਰੇ ਗੁਰ ਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਟੱਲੀ ਤਾਹਿ ਲਾਗੇ। ਸੁਰਤ ਕੀ ਸੋਈ ਲੈ ਸਤਿਗੁਰ ਸੀਵੈ, ਜੋ ਰਾਖੈ ਸੋ ਨਿਰਭਉ ਥੀਵੈ। ਛਾਂ ਸੁਪੈਦ ਜਰਦ ਸੁਰਖਾਈ, ਜੋ ਲੈ ਪੈਰੇ ਸੋ ਗੁਰ ਭਾਈ। ਤ੍ਰੈ ਗੁਣ ਚਕਮਕ ਅਗਨ ਮਥ ਪਾਈ, ਦੁਖ ਸੁਖ ਧੂਣੀ ਦੇ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੈਂ ਸੁਰਤ ਹਮਾਰੀ। ਪਾਉ ਭੋਜਨ ਅੰਮ੍ਰਿਤ ਕਰ ਪਾਇਆ, ਬੁਰਾ ਭਲਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਪਰਉਆ ਬਹੁ ਗੁਣਾ, ਕਰ ਮੰਡਲ ਤੁੰਬਾ ਕਿਸਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਇਆ, ਜੋ ਪੀਵੈ ਸੋ ਸੀਤਲ ਭਇਆ। ਇੜਾ ਮੈਂ ਆਵੈ ਪਿੰਗਲਾ ਮੈਂ ਧਾਵੈ, ਸੁਖ ਮਨਾ ਕੇ ਕਰ ਸਹਿਜ ਸਮਾਵੈ। ਨਰਾਸ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਥਿਰ ਰਿੱਧ ਅੰਬਰ ਪਦ ਦੰਡਾ, ਧੀਰਜ ਪੌੜੀ ਤਪ ਕਰ ਖੰਡਾ। ਵਸ ਕਰ ਆਸਾ ਸਮ ਦ੍ਰਿਸ਼ਟ ਚੁਗਾਨ, ਹਰਖ ਸੋਗ ਮੈਂ ਮਨ ਨਹੀਂ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨੈ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋ ਪ੍ਰੀਤ ਕੇ ਬਾਨ। ਅਕਲ ਕੇ ਬਰਛੀ ਗੁਣਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖ ਮਗੜ ਤੋੜ ਨਿਰਭਉ ਘਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਬਨਾਸੀ ਸੂਖਮ ਵੇਦ, ਨਿਰਬਾਨ ਵਿਦਿਆ ਅਪਾਰ ਅਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਨ ਕਰ ਬਿਸਰਾਮ। ਤਿਲਕ ਸਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਾਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪਤੰਬਰ ਮਨ ਮਿਰਗਛਾਲਾ, ਚੀਤ ਚਿਤੰਬਰ ਰਣ ਚੁਨ ਮਾਲਾ। ਬੁੱਧ ਬਗੰਬਰ ਕੁਲਾ ਪੋਸਤੀਨ, ਖੌਸ ਖੜਾਵਾਂ ਏ ਮਤਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪੈਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਗਤਾ ਫਿਰੈ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੈ ਤਤ ਵਰੋਲੇ।
ਐਸੀ ਮਤ ਰਾਹ ਲੈ ਪੈਰੇ ਕੋਈ, ਆਵਾ ਗਵਨ ਮਿਟਾਵੈ ਸੋਈ, ਆਵਾ ਗਮਨ ਮਿਟਾਵੈ ਸੋਈ। ਇਤੀ ਸ੍ਰੀ ਮੰਤਰ ਆਨੰਦ ਕੰਦ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀ ਕਾ ਮੰਤਰ ਸਪੂਰਨ। ਪੜਤੇ ਸੁਣਤੇ ਮੋਖ ਮੁਕਤ ਲਹੰਤੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰੂ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਬਿਨਾਸੀ ਖੇਲ ਰਚਾਇਆ, ਆਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਕਿੰਥਾ ਨਰਾਸ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੁਆ ਨਿਰਤ ਕਾ ਸੋਈ ਦਾਨ, ਬ੍ਰਹਮ ਅੰਚਲਾ ਲੈ ਪੈਰੇ ਸੁਜਾਨ। ਬਹੁ ਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜੰਗੋਟਾ ਸਿਫਤ ਉਡਾਨੀ, ਸਿੰਘੀ ਸ਼ਬਦ ਅਨਾਹਤ ਗੁਰਬਾਣੀ। ਸਰਮ ਕੀ ਮੁੰਦਰਾ ਸਿਵ ਵਿਭੂਤਾ, ਹਰ ਭਗਤ ਮਿਰਗਾਨੀ ਲੈ ਪੈਰੇ ਗੁਰ ਪੂਤਾ। ਸੰਤੋਖ ਸੂਤ ਵਿਵੇਕ ਧਾਗੇ, ਅਨੇਕ ਟੱਲੀ ਤਾਹਿ ਲਾਗੇ। ਸੁਰਤ ਕੀ ਸੋਈ ਲੈ ਸਤਿਗੁਰ ਸੀਵੈ, ਜੋ ਰਾਖੈ ਸੋ ਨਿਰਭਉ ਥੀਵੈ।
ਛਾਂ ਸੁਪੈਦ ਜਰਦ ਸੁਰਖਾਈ, ਜੋ ਲੈ ਪਹਿਰੇ ਸੋ ਗੁਰ ਪਾਈ। ਤ੍ਰੈ ਗੁਣ ਚਕਮਕ ਅਗਨ ਮਥ ਪਾਈ, ਦੁਖ ਸੁਖ ਧੂਣੀ ਦੇ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮੈਂ ਸੁਰਤ ਹਮਾਰੀ। ਪਾਉ ਭੋਜਨ ਅੰਮ੍ਰਿਤ ਕਰ ਪਾਇਆ, ਬੁਰਾ ਭਲਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਪਰਉਆ ਬਹੁ ਗੁਣਾ, ਕਰ ਮੰਡਲ ਤੁੰਬਾ ਕਿਸਤੀ ਘਣਾ। ਅੰਮ੍ਰਿਤ ਪਿਆਲਾ ਉਦਕ ਮਨ ਦਇਆ, ਜੋ ਪੀਵੈ ਸੋ ਸੀਤਲ ਭਇਆ। ਇੜਾ ਮੈਂ ਆਵੈ ਪਿੰਗਲਾ ਮੈਂ ਧਾਵੈ, ਸੁਖ ਮਨਾ ਕੇ ਕਰ ਸਹਿਜ ਸਮਾਵੈ। ਨਰਾਸ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਥਿਰ ਰਿੱਧ ਅੰਬਰ ਪਦ ਦੰਦਾ, ਧੀਰਜ ਫੌੜੀ ਤਪ ਕਰ ਖੰਡਾ। ਵਸ ਕਰ ਆਸਾ ਸਮ ਦ੍ਰਿਸ਼ਟ ਚੁਗਾਨ, ਹਰਖ ਸੋਗ ਮੈਂ ਮਨ ਨਹੀਂ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨੈ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋ ਪ੍ਰੀਤ ਕੇ ਬਾਨ। ਅਕਲ ਕੇ ਬਰਛੀ ਗੁਣਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖ ਮਗੜ ਤੋੜ ਨਿਰਭਉ ਘਰ ਆਵੈ, ਨੌਬਤ ਸੰਖ ਨਗਾਰਾ ਵਾਵੈ। ਗੁਰ ਅਬਿਨਾਸੀ ਸੂਖਮ ਵੇਦ, ਨਿਰਬਾਨ ਵਿਦਿਆ ਅਪਾਰ ਅਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰਿ ਨਾਮ, ਨਿਹਚਲ ਆਸਨ ਕਰ ਬਿਸਰਾਮ। ਤਿਲਕ ਸਪੂਰਨ ਤਰਪਨ ਜਸ, ਪੂਜਾ ਪ੍ਰੇਮ ਭੋਗ ਮਾਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪਤੰਬਰ ਮਨ ਮਿਰਗਛਾਲਾ, ਚੀਤ ਚਿਤੰਬਰ ਰਣ ਚੁਨ ਮਾਲਾ। ਬੁੱਧ ਬਗੰਬਰ ਕੁਲਾ ਪੋਸਤੀਨ, ਖੌਸ ਖੁੜਾਵਾਂ ਏ ਮਤਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪੈਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਗਤਾ ਫਿਰੈ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੈ ਤਤ ਵਰੋਲੇ। ਐਸੀ ਮਤਰਾ ਲੈ ਪੈਰੇ ਕੋਈ, ਆਵਾ ਗਵਨ ਮਿਟਾਵੈ ਸੋਈ। ਆਵਾ ਗਮਨ ਮਿਟਾਵੈ ਸੋਈ। ਇਤੀ ਸ੍ਰੀ ਮੰਤਰ ਆਨੰਦ ਕੰਦ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀ ਕਾ ਮੰਤਰ ਸਪੂਰਨ। ਪੜਤੇ ਸੁਣਤੇ ਮੋਖ ਮੁਕਤ ਲਹੰਤੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ।